ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਆ ਵੀਰੇ ਜਿਹੜਾ ਜ਼ਰੂਰ ਦਬਾ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਪੰਜਾਬ ਦੇ ਵਿੱਚ ਹੁਣ ਝੋਨੇ ਦੀਆਂ ਦੇਖੋ ਵਾਢੀਆਂ ਸ਼ੁਰੂ ਹੋ ਚੁੱਕੀਆਂ ਨੇ। ਅਗੇਤੇ ਝੋਨੇ ਸੀ ਜਿਹੜੇ ਹਾਈਬ੍ਰਿਡ ਜਾਂ ਬਾਸਮਤੀ ਲਾ ਲਓ ਤੁਸੀਂ, ਉਹ ਉਹਨਾਂ ਦੀ ਵਾਢੀ ਸ਼ੁਰੂ ਹੋ ਗਈ। ਤੇ ਦੇਖੋ ਉਹਨਾਂ ਦੇ ਝਾੜ ਕੁਝ ਖਾਸ ਨਹੀਂ ਆ ਰਹੇ। ਠੀਕ ਹੈ, ਤਕਰੀਬਨ ਅਠਾਰਾਂ ਉੱਨੀ ਕੁਇੰਟਲ ਤੱਕ ਵੀਰੇ ਜਾ ਰਹੇ ਨੇ ਬਾਸਮਤੀ, ਸਤਾਈ ਅਠਾਈ ਕੁਇੰਟਲ ਤੱਕ ਜਾਂਦੇ ਨੇ ਵੀਰੇ, ਉਨੱਤੀ ਤੱਕ ਹਾਈਬ੍ਰਿਡ। ਤੇ ਜਿਹੜੇ ਅਗੇਤੇ ਹੁੰਦੇ ਨੇ ਨਾ ਵੀਰੇ ਜ਼ਿਆਦਾ, ਇਹ ਜਾਂਦੇ ਵੀ ਇੱਥੇ ਕੁ ਤੱਕ ਹੀ ਹੁੰਦੇ ਨੇ। ਤੇ ਬਾਕੀ ਵੀਰੇ ਹੁਣ ਆਪਾਂ ਗੱਲਬਾਤ ਕਰਨ ਲੱਗੇ ਜਿਹੜੇ ਆਪਣੇ ਲੇਟ ਝੋਨੇ ਲੱਗੇ ਹੋਏ ਨੇ ਨਾ, ਜਿਹੜੇ ਸਹੀ ਟਾਈਮ ਤੇ ਲੱਗੇ ਹੋਏ ਨੇ, ਵੀ ਉਹਨਾਂ ਦਾ ਝਾੜ ਕਿਵੇਂ ਆਉਣ ਦੀ ਉਮੀਦ ਆ। ਤੇ ਉਹ ਗੱਲ ਆ ਇਦਾਂ ਵੀਰੇ, ਦੇਖੋ ਸਮੇਂ ਦੇ ਹਿਸਾਬ ਨਾਲ ਜੇ ਦੇਖੀਏ ਆਪਾਂ, ਉਹ ਝਾੜ ਐਤਕੀ ਸੋਹਣੇ ਹੀ ਰਹਿਣ ਦੀ ਉਮੀਦ ਆ। ਪ੍ਰਮਾਤਮਾ ਕਰੇ ਸੋਹਣੇ ਹੀ ਰਹਿਣ। ਬਹੁਤ ਆਪਾਂ ਖਰਚਾ ਕਰਦੇ ਹਾਂ ਫਸਲਾਂ ਦੇ ਉੱਪਰ, ਜੇ ਆਪਾਂ ਨੂੰ ਵਧੀਆ ਝਾੜ ਨਾ ਮਿਲੇ ਵੀਰੇ, ਫਿਰ ਆਪਾਂ ਨੂੰ ਫਾਇਦਾ ਵੀ ਨਹੀਂ ਹੁੰਦਾ ਕੋਈ। ਤੇ ਝਾੜ ਵਧੀਆ ਆਉਣ ਦਾ ਵੀਰੇ ਮੈਂ ਤੁਹਾਨੂੰ ਦੱਸ ਦਿੰਦਾ ਰੀਜ਼ਨ। ਜਿੰਨੇ ਵੀ ਝੋਨਿਆਂ ਨੇ ਵੀਰੇ ਹੁਣ ਨਿਸਾਰਾ ਲਿਆ ਜਾਂ ਪਕਾ ਕਰ ਰਹੇ ਨੇ, ਹੁਣ ਮੌਸਮ ਪੱਛੋਂ ਚੱਲ ਪਈ, ਟੈਂਪਰੇਚਰ ਰਾਤ ਦਾ ਤੇ ਦਿਨ ਦਾ ਵੀ ਵੀਰੇ ਪਹਿਲਾਂ ਨਾਲੋਂ ਡਾਊਨ ਆ। ਗਰਮੀ ਹੈਗੀ ਆ ਪਰ ਖੁਸ਼ਕ ਗਰਮੀ ਆ, ਜਿਹਦੇ ਕਰਕੇ ਵੀਰੇ ਜਿਹੜਾ ਪਕਾ ਐਨ ਬਿਲਕੁਲ ਟਿਕਾਈ ਨਾਲ ਹੋ ਰਿਹਾ। ਤੇ ਬਾਕੀ ਝਾੜ ਵੀ ਮੰਨ ਕੇ ਜਿਹੜਾ ਸੌਰੀ ਨਿਸਾਰਾ ਵੀ ਲਿਆ ਗਿਆ ਝੋਨੇ ਨੇ, ਉਹ ਵੀ ਐਨ ਟਿਕਾਈ ਨਾਲ ਲਿਆ। ਆਪਣਾ ਪੀ ਆਰ ਇੱਕ ਸੌ ਛੱਬੀ ਆ ਵੀਰੇ, ਸੱਤ ਤਰੀਕ ਦਾ ਇਹ ਲੱਗਿਆ ਹੋਇਆ, ਤਕਰੀਬਨ ਸਾਰੀਆਂ ਮੁੰਜਰਾਂ ਇਹਦੀਆਂ ਝੁਕ ਚੁੱਕੀਆਂ ਨੇ ਤੇ ਠੀਕ ਹੈ, ਵਧੀਆ ਖੜਾ ਗਾ। ਇਹਦੀ ਤਕਰੀਬਨ ਵੀਰੇ ਦਸ ਬਾਰਾਂ ਤਰੀਕ ਤੱਕ ਵਾਢੀ ਹੈ ਜਿਹੜੀ ਨਵੰਬਰ ਸੌਰੀ ਅਕਤੂਬਰ ਚ ਹੋ ਜਾਣੀ ਹੈ। ਤੇ ਇਹਦਾ ਵੀਰੇ ਝਾੜ ਆ ਜਿਹੜਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਤੇ ਵੀਰੇ ਜਿਹੜਾ ਸਾਹਮਣੇ ਖੜਾ ਇਹ ਵੀ ਪੀ ਆਰ ਇੱਕ ਸੌ ਛੱਬੀ ਆ, ਇਹ ਲੱਗਿਆ ਹੋਇਆ ਆਪਣਾ ਜਾ ਕੇ ਤੇਈ ਤਰੀਕ ਨੂੰ, ਤੇਈ ਸੌਰੀ ਚੌਵੀ ਜੁਲਾਈ ਦਾ। ਇਹ ਇਹ ਹੁਣ ਨਿਸਾਰਾ ਲੈ ਰਿਹਾ ਦੇਖੋ ਐਨ ਟਕਿਆਈ ਨਾਲ। ਵੀਰੇ ਇਹ ਝੋਨਿਆਂ ਦਾ ਝਾੜ ਆ ਜਿਹੜਾ ਉਹ ਵਧੀਆ ਹੀ ਰਹੂਗਾ, ਤੁਸੀਂ ਦੇਖ ਲਿਓ, ਕਿਉਂਕਿ ਹੁਣ ਮੌਸਮ ਐਤਕੀ ਠੰਡਾ ਹੀ ਰਹੂਗਾ ਪਹਿਲਾਂ ਨਾਲੋਂ। ਪਰਮਾਤਮਾ ਕਰੇ ਬਾਰਿਸ਼ ਤੋਂ ਥੋੜ੍ਹਾ ਜਿਹਾ ਬਚ ਜੇ ਕੰਮ, ਝਾੜ ਵਧੀਆ ਰਹੂਗਾ। ਤੇ ਜਿਹੜੀ ਵੀਰੇ ਆਪਾਂ ਕਹਿ ਦਿੰਦੇ ਹਾਂ ਹਲਦੀ ਰੋਗ ਵਾਲਾ ਨਾ ਕੰਮ ਬਹੁਤ ਚੱਲ ਰਿਹਾ ਕੰਮ, ਉਹ ਵੀਰੇ ਦੇਖੋ ਕਿਤੇ ਨਾ ਕਿਤੇ ਜਿਹੜਾ ਪੀ ਆਰ ਕਿਸਮਾਂ ਨੇ ਇਹਨਾਂ 'ਚ ਜ਼ਰੂਰ ਆਉਂਦਾ ਗਾ, ਕਿਉਂਕਿ ਝਾੜ ਇਹਨਾਂ ਦੇ ਜ਼ਿਆਦਾ ਹੁੰਦੇ ਨੇ, ਖਾਸ ਕਰ ਪੀ ਆਰ ਇੱਕ ਸੌ ਛੱਬੀ ਦਾ। ਤਾਂ ਕਰਕੇ ਵੀਰੇ ਜਿਹੜਾ ਹਲਦੀ ਰੋਗ ਹੈ ਇਹ 'ਚ ਜ਼ਰੂਰ ਆਉਂਦਾ ਹੀ ਆਉਂਦਾ ਉਹ। ਤੇ ਸਪਰੇਹਾਂ ਵਾਲਿਆਂ ਦੇ ਵੀ ਵੀਰੇ ਆ ਗਿਆ, ਬਿਨਾਂ ਸਪਰੇਹਾਂ ਵਾਲਿਆਂ ਦੇ ਤਾਂ ਆਉਣਾ ਹੀ ਆਉਣਾ।
ਇਹਦਾ ਕੋਈ ਵੀਰੇ ਪਰਮਾਨੈਂਟ ਹੱਲ ਨਹੀਂ ਹੈਗਾ। ਇਹਦਾ ਇੱਕ ਹੱਲ ਆ ਵੀ ਜਿਹੜਾ ਵਾਟਰ ਮੈਨੇਜਮੈਂਟ ਆਪਣਾ, ਝੋਨੇ ਨੂੰ ਪਾਣੀ ਲਾਉਣਾ ਆਪਾਂ ਨੇ, ਉਹ ਸਹੀ ਢੰਗ ਨਾਲ ਲਾਈਏ, ਵਿਅਰਥਾ ਪਾਣੀ ਨਾ ਲਾਈਏ। ਗਿੱਲ ਰੱਖੋ ਝੋਨੇ ਦੇ ਵਿੱਚ। ਜੇ ਤੁਹਾਡਾ ਝੋਨਾ ਪਕਾ ਲੈ ਰਿਹਾ, ਡੱਕ ਕੇ ਪਾਣੀ ਨਾ ਲਾਓ। ਵਾਟਰ ਮੈਨੇਜਮੈਂਟ ਦੇ ਨਾਲ ਹਿਸਾਬ ਨਾਲ ਵੀਰੇ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਹਾਂ, ਅਦਰਵਾਈਜ਼ ਇਹਦਾ ਕੋਈ ਹੱਲ ਨਹੀਂ। ਤੇ ਇਹ ਵੀਰੇ ਝੋਨਿਆਂ ਦੇ ਝਾੜ ਤਕਰੀਬਨ ਆਪਣੇ ਜਿਹੜੇ ਲੇਟ ਨੇ ਵਧੀਆ ਆਉਣ ਦੀ ਉਮੀਦ ਆ। ਤੇ ਖੈਰ ਰੇਟ ਵੀ ਚਲੋ ਜੋ ਸਰਕਾਰ ਨੇ ਦਿੱਤਾ ਠੀਕ ਹੈ। ਤੇ ਅਗੇਤਿਆਂ ਨਾਲੋਂ ਵੀਰੇ ਪਛੇਤੇ ਝੋਨਿਆਂ ਦਾ ਝਾੜ ਐਤਕੀ ਵਧੀਆ ਆਉਣਾ। ਜਿਉਂ-ਜਿਉਂ ਝੋਨੇ ਪਛੇਤੇ ਹੁੰਦੇ ਜਾਣਗੇ, ਉਹਨਾਂ ਦਾ ਝਾੜ ਵੀ ਸੋਹਣਾ ਹੁੰਦਾ ਜਾਊ। ਤੇ ਬਾਕੀ ਪਰਮਾਤਮਾ ਸੁੱਖ ਰੱਖੇ, ਪੈਸੇ ਵੀ ਚਲੋ ਪਰਮਾ ਕਿਸਾਨਾਂ ਨੂੰ ਵਧੀਆ ਬਣਨ, ਕਿਉਂਕਿ ਬਹੁਤ ਇਸ ਸਾਲ ਨੁਕਸਾਨ ਆ ਜਿਹੜਾ ਹੋਇਆਗਾ ਫਸਲਾਂ ਦਾ। ਚਲੋ ਵਾਹਿਗੁਰੂ ਕਿਰਪਾ ਕਰੇ, ਚਾਰ ਪੈਸੇ ਹਰ ਇੱਕ ਦੇ ਪੱਲੇ ਪੈਣ, ਹਰ ਇੱਕ ਦਾ ਕਬੀਲਦਾਰੀ ਆਪਦੀ ਕਿਉਂਟੇ। ਤੇ ਇਹ ਵੀਰੇ ਆਪਣੀ ਅੱਜ ਦੀ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ ਆਪਾਂ ਨੇ, ਵੀ ਝਾੜ ਆ ਜਿਹੜਾ ਵੀਰੇ ਬੇਫਿਕਰ ਰਹੋ, ਵਧੀਆ ਰਹੂ। ਪਰ ਹੁਣ ਪਾਣੀ ਪੂਣੀ ਵੀਰੇ ਆਪਦਾ ਦੇਖ ਕੇ ਲਾਉਂਦੇ ਰਹੋ ਝੋਨਿਆਂ ਨੂੰ ਜਿਹੜੇ, ਕਿਉਂਕਿ ਸਟੇਜਾਂ ਹੁਣ ਦੇਖੋ ਕਿਤੇ ਕੋਈ ਮੁੰਜਰ ਨਿਕਲੀ ਹੋਈ ਆ, ਕੋਈ ਝੁਕੀ ਹੋਈ ਆ, ਕੋਈ ਨਿਕਲ ਰਹੀ ਆ। ਕਿਉਂ ਕਈ ਵਾਰ ਵੀਰੇ ਝੋਨਾ ਲੇਟ ਪਛੇਟ ਨਿਸਰਦਾ ਆਪਣਾ, ਉਹਦੇ ਕਰਕੇ ਵੀਰੇ ਪਾਣੀ ਝੋਨੇ 'ਚ ਤੁਸੀਂ ਲਾਉਂਦੇ ਰਹੋ, ਜਿਨੀ ਐਂ ਵੀ ਨਾ ਹੋਵੇ ਵੀ ਡੱਕ ਕੇ ਲਾਓ, ਖਾਸ ਕਰ ਪੀ ਆਰ ਕਿਸਮਾਂ ਨੂੰ। ਹਲਦੀ ਰੋਗ ਤੋਂ ਵੀ ਤੁਹਾਡਾ ਛੁਟਕਾਰਾ ਹੋਊ ਵੀਰੇ, ਇਹਦੇ ਨਾਲ ਬਚਤ ਹੋ ਜੂਗੀ, ਪਰ ਪਰਮਾਨੈਂਟ ਇਹਦਾ ਕੋਈ ਹੱਲ ਨਹੀਂ ਹੈਗਾ। ਉਮੀਦ ਆ ਕਿਸਾਨ ਵੀਰੋ ਜਿਹੜਾ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।